ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ ਭੈਣੋ, ਅੱਜ ਆਪਾਂ ਕਰਦੇ ਹਾਂ ਫਰੂਟ ਵਾਲਾ ਫੇਸ਼ੀਅਲ papaya, ਕਿ ਉਹਨੂੰ ਆਪਾਂ ਕਿਸ ਤਰੀਕੇ ਦੇ ਨਾਲ, ਤੇ papaya ਵੀ ਆਪਣੀ ਸਕਿਨ ਵਾਸਤੇ ਬਹੁਤ ਹੀ ਵਧੀਆ ਹੈ, ਤੇ ਆਪਾਂ ਕਰਕੇ ਦਿਖਾਉਣੇ ਆ ਤੁਹਾਨੂੰ, ਤੇ ਤੁਸੀਂ ਵੀ ਜ਼ਰੂਰ ਕਰਿਆ ਕਰੋ। ਤੇ ਜਿਹੜੀ ਆਪਾਂ ਅਲੱਗ-ਅਲੱਗ ਰੈਮੇਡੀ ਦੱਸਦੇ ਆ, ਤੇ ਜ਼ਰੂਰ ਟਰਾਈ ਕਰਿਆ ਕਰੋ, ਕਿਉਂਕਿ ਆਪਣੀ ਸਕਿਨ ਵਾਸਤੇ ਵੀ, ਸਕਿਨ ਵੀ ਚਾਹੁੰਦੀ ਹੈ ਨਾ ਕਿ ਰੋਜ਼ ਮੇਰੇ ਵਾਸਤੇ ਵੀ ਕੋਈ ਅਲੱਗ-ਅਲੱਗ ਚੀਜ਼ ਹੋਵੇ। ਜਿਵੇਂ ਵਿਟਾਮਿਨ ਦੀ ਘਾਟ ਹੋ ਜਾਂਦੀ ਹੈ ਆਪਾਂ ਨੂੰ, ਆਪਾਂ ਕਹਿੰਦੇ ਆ ਵੀ ਮਲਟੀ ਵਿਟਾਮਿਨ ਦੀਆਂ ਆਪਾਂ ਗੋਲੀਆਂ ਖਾ ਲਈਏ, ਹਨਾ। ਤੇ ਉਸੇ ਤਰੀਕੇ ਦੇ ਨਾਲ ਆਪਾਂ ਨੂੰ ਸਕਿਨ ਨੂੰ ਵੀ, ਆਪਣੇ ਫੇਸ ਨੂੰ ਵੀ ਇਦਾਂ ਹੁੰਦਾ ਹੈ ਕਿ ਇਹਨੂੰ ਵੀ ਕੁਝ ਬਦਲਵੀਂ ਚੀਜ਼ ਚਾਹੀਦੀ ਹੁੰਦੀ ਹੈ। ਤੇ ਆਪਾਂ ਬਦਲ ਬਦਲ ਕੇ ਹਫਤੇ ਵਿੱਚ ਦੀ, ਚਲੋ ਆਪਾਂ ਨੂੰ ਇਹ ਹੁੰਦਾ ਕਿ ਕੰਮਾਂ ਕਾਰਾਂ ਦੇ ਵਿੱਚ ਕਈ ਵਾਰੀ ਨਹੀਂ ਵੀ ਟਾਈਮ ਲੱਗਦਾ, ਪਰ ਇੱਕ ਦੋ ਵਾਰੀ ਹਫਤੇ ਵਿੱਚ ਦੀ ਜ਼ਰੂਰ ਕਰ ਲਿਆ ਕਰੋ। ਫੇਸ ਦੀ ਕਲੀਨਿੰਗ ਹੋ ਜਾਂਦੀ ਹੈ, ਹਨਾ, ਤੇ ਫੇਸ ਤੇ ਡਸਟ ਪੈ ਜਾਂਦੀ ਹੈ। ਆਪਾਂ ਸਾਰਾ ਦਿਨ ਕੰਮ ਕਾਰ ਕਰਦੀਆਂ ਭੈਣਾਂ ਘਰੇ ਮਿੱਟੀ ਘੱਟੇ ਦੇ ਵਿੱਚ, ਉਹ ਫਿਰ ਡਸਟ ਜੰਮ ਜੰਮ ਕੇ ਤੇ ਆਪਣਾ ਫੇਸ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਤੇ ਹੋ ਜਾਂਦਾ ਹੈ ਕਿ ਆਪਾਂ ਜਿੱਦਾਂ ਕਿ ਇਸ ਤੋਂ ਪਹਿਲਾਂ ਹੀ ਬੁੱਢੇ ਲੱਗਣ ਲੱਗ ਜਾਂਦੇ ਆ ਨਾ, ਤੇ ਫਿਰ ਐਂ ਹੁੰਦਾ ਕਿ ਹਾਏ ਦੇਖੀ, ਅਸੀਂ ਤਾਂ ਇੰਨੀ ਏਜ ਵੀ ਨਹੀਂ ਹੋਈ ਤੇ ਐਂ ਲੱਗਦਾ ਹੈ ਵੀ ਜਿਵੇਂ ਬਾਹਲੀ ਏਜ ਹੋ ਗਈ ਆ, ਸਕਿਨ ਐਂ ਹੋ ਗਈ ਆ। ਤੇ ਉਹ ਇਸ ਕਰਕੇ ਹੁੰਦੀ ਆ ਕਿ ਆਪਾਂ ਆਪਦੀ ਫੇਸ ਦਾ ਧਿਆਨ ਨਹੀਂ ਰੱਖਦੇ, ਹਨਾ। ਜਿਸ ਟਾਈਮ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਆਪਾਂ 30 ਪਲੱਸ ਹੋ ਗਏ ਜਦੋਂ ਹੀ, ਤੇ ਆਪਾਂ ਨੂੰ ਪੂਰਾ ਕੇਅਰ ਕਰਨੀ ਚਾਹੀਦੀ ਹੈ ਆਪਣੇ ਫੇਸ ਦੀ, ਕਿ ਮੇਰਾ ਫੇਸ ਦੇ ਸਕਿਨ ਲੂਜ਼ ਹੋਣ ਲੱਗ ਜਾਂਦੀ ਆ। ਤੇ ਵੈਸੇ ਵੀ ਜਿਵੇਂ ਆਪਾਂ ਕਹਿੰਦੇ ਛਾਈਆਂ ਪੈਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਛੋਟੀ ਉਮਰ ਦੇ ਵਿੱਚ ਤਾਂ ਇਹ ਚੀਜ਼ਾਂ ਨਹੀਂ, ਪਰ ਬਾਅਦ ਵਿੱਚ ਜਿੱਦਾਂ ਲਾ ਲਓ ਕਿ ਕਬੀਲਦਾਰੀ ਪੈ ਜਾਂਦੀ ਹੈ ਨਾ, ਟੈਨਸ਼ਨਾਂ ਬੱਚਿਆਂ ਦੀਆਂ, ਬੱਚੇ ਪੈਦਾ ਹੋ ਗਏ ਹਨਾ, ਉਹ ਵੀ ਕਿਉਂਕਿ ਇੱਕ ਔਰਤ ਨੂੰ ਬਹੁਤ ਵੱਡਾ ਵਰਦਾਨ ਆ ਦਿੱਤਾ ਹੋਇਆ ਪ੍ਰਮਾਤਮਾ ਨੇ, ਤੇ ਉਹ ਵੀ ਇੱਕ ਔਰਤ ਨੇ ਕਰਨਾ, ਤੇ ਪਰ ਦੇਖੋ ਬਹੁਤ ਔਖਾ ਹੈ ਹਨਾ, ਬੱਚੇ ਡਿਲੀਵਰੀ ਤੋਂ ਬਾਅਦ ਔਰਤਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਲੱਗ ਜਾਂਦੀਆਂ। ਤੇ ਫਿਰ ਉਹ ਸਾਰੇ ਹੀ ਕਹਿਣ ਲੱਗ ਜਾਂਦੇ, ਲੈ ਦੇਖੀਏ ਤਾਂ ਮੰਨ ਲਓ ਕਿ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ ਤੇ ਕਹੀਦਾ ਉਹਨਾਂ ਦੀ ਬਹੂ ਸੋਹਣੀ ਨੀ ਗੀ, ਉਹਦਾ ਤਾਂ ਫੇਸ ਜਿਹਾ ਨਾ ਖਰਾਬ ਹੋਇਆ ਪਿਆ, ਉਹਦੇ ਤਾਂ ਛਾਈਆਂ ਜਿਹੀਆਂ ਪੈ ਗਈਆਂ। ਕੋਈ ਇਹ ਨਹੀਂ ਸੋਚਦਾ ਹੁੰਦਾ ਕਿ ਉਹਦੇ ਬੱਚਾ ਹੋਇਆ ਏ ਜਾਂ ਉਹਨੂੰ ਘਾਟ ਪੈ ਗਈ ਉਹਦੇ ਸਰੀਰ ਦੇ ਵਿੱਚ, ਹਨਾ। ਇਹ ਗੱਲਾਂ ਕੋਈ ਨਹੀਂ, ਤੇ ਬਸ ਇਹ ਲੋਕਾਂ ਨੂੰ ਚਮਕ ਦਮਕ ਜ਼ਿਆਦਾ ਪਸੰਦ ਹੁੰਦੀ ਹੈ ਨਾ। ਹਰ ਕੋਈ ਨਾ ਅੰਦਰੋਂ ਨਹੀਂ ਦੇਖਦਾ ਕਿ ਇਨਸਾਨ ਕਿੱਦਾਂ ਦਾ ਹੋਊਗਾ, ਉਹਨੂੰ ਹਮੇਸ਼ਾ ਹੋਊਗੀ ਕਿ ਚਮਕ ਦਮਕ ਵਾਲੇ ਨੂੰ ਅਗਲਾ, ਹਾਏ ਆਹ ਦੇਖ ਕਿੰਨੀ ਸੋਹਣੀ ਹੈ, ਹਾਏ ਆਹ ਦੇਖ ਕਿੰਨਾ ਹੈ। ਤੇ ਇਸ ਕਰਕੇ ਕਹੀਦਾ ਕਿ ਸਾਰੀਆਂ ਭੈਣਾਂ ਨੂੰ ਆਪਣੀ ਕੇਅਰ ਕਰਨੀ ਚਾਹੀਦੀ ਆ ਤੇ ਫੇਸ ਤੇ ਇਦਾਂ ਹੀ ਗਲੋ ਲਿਆ ਕੇ ਰੱਖੋ ਕਿ ਹਰ ਕੋਈ ਕਹੇ ਕਿ ਸੋਹਣੀ ਆ। ਵੈਸੇ ਤਾਂ ਜੋ ਵੀ ਇਨਸਾਨ ਬਣਾ ਕੇ ਭੇਜੇ ਰੱਬ ਨੇ, ਉਹ ਸੋਹਣੇ ਹੀ ਹੁੰਦੇ ਆ, ਤੇ ਪਰ ਫਿਰ ਵੀ ਆਪਾਂ ਨੂੰ ਆਪਦਾ ਥੋੜਾ ਬਹੁਤਾ ਕੇਅਰ ਕਰਨੀ ਚਾਹੀਦੀ ਹੈ। ਤੇ ਚਲੋ ਆਜੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ, ਆਪਾਂ ਘਰੇ ਲੈ ਕੇ ਆਉਣੇ ਆ ਤੇ ਘਰੇ ਹੀ ਚੀਜ਼ਾਂ ਪਈਆਂ ਤੋਂ ਆਪਾਂ ਚੀਜ਼ ਬਣਾਉਣੇ ਹੁੰਦੇ ਆ। ਕੋਈ ਖਰਚੇ ਵਾਲਾ ਆਪਾਂ ਕੰਮ ਨਹੀਂ ਕਰਦੇ ਕਿ ਜ਼ਿਆਦਾ ਭੈਣਾਂ ਕਹਿਣ ਕਿ ਤਾਂ ਬਾਹਲਾ ਖਰਚਾ ਏ। ਆਪਾਂ ਜਿੰਨੀਆਂ ਵੀਡੀਓ ਪਾਉਣੇ ਆ, ਆਪਾਂ ਇੱਕ ਨਾਰਮਲ ਜਿਹੀ ਜਿਹੜੀ ਘਰੇ ਹੀ ਚੀਜ਼ ਮਿਲ ਜੇ ਆਪਾਂ ਨੂੰ, ਕਿਤੇ ਜਾਣ ਦੀ ਜ਼ਰੂਰਤ ਨਾ ਪਵੇ। ਤੇ ਜਦੋਂ ਵੀ ਆਵੇ ਘਰੇ, ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਪੈਸ਼ਲ ਜਾ ਕੇ ਲੈ ਕੇ ਆਓ, ਪਰ ਜਦੋਂ ਵੀ ਤੁਹਾਡੇ ਘਰੇ ਪਪੀਤਾ ਆਵੇ ਤੇ ਤੁਸੀਂ ਆਹ ਕੰਮ ਜ਼ਰੂਰ ਕਰ ਲਿਆ ਕਰੋ, ਇੱਕ ਥੋੜਾ ਜਿਹਾ ਟੁਕੜਾ ਲੈ ਕੇ। ਤੇ ਆਜੋ ਦੱਸਦੇ ਹਾਂ ਤੁਹਾਨੂੰ ਵੀ ਕਿਸ ਤਰੀਕੇ ਦੇ ਨਾਲ ਕਰਨਾ ਹੈ। ਆਪਾਂ ਪਪੀਤਾ ਛੋਟਾ ਜਿਹਾ ਪੀਸ ਲੈ ਲਿਆ ਆਪਾਂ ਪਪੀਤੇ ਦਾ, ਤੇ ਇਹਨੂੰ ਆਪਾਂ ਇਦਾਂ ਕਰ ਦੇਣਾ, ਕਿਉਂਕਿ ਇਹਦਾ ਜੂਸ ਜਿਹਾ ਹੈ ਨਾ ਜੋ, ਉਹ ਹੋ ਜਾਏਗਾ। ਤੇ ਹੁਣ ਆਪਾਂ ਥੋੜੀ ਜਿਹੀ ਹਲਦੀ, ਜ਼ਿਆਦਾ ਨਹੀਂ, ਬਿਲਕੁਲ ਹੀ ਮਾਮੂਲੀ ਜਿਹੀ ਚੁੰਡੀ, ਇੱਕ ਚੁੰਡੀ ਭਰ ਕੇ ਹਲਦੀ ਦੀ ਆਪਾਂ ਪਾ ਲਈ ਹੈ। ਤੇ ਆਹ ਆਪਾਂ ਬੇਸਣ ਆਪਾਂ ਪਾ ਸਕਦੇ ਇਹਦੇ ਤੇ ਥੋੜਾ ਜਿਹਾ ਜ਼ਿਆਦਾ, ਹਲਦੀ ਤਾਂ ਬਿਲਕੁਲ ਹੀ ਘੱਟ, ਕਿਉਂਕਿ ਹਲਦੀ ਦੇ ਨਾਲ ਨਾ ਫਿਰ ਕੀ ਹੋ ਜਾਂਦਾ ਹੈ, ਫੇਸ ਦੇ ਉੱਤੇ ਨਾ ਹਲਦੀ ਦਾ ਕਲਰ ਚੜ ਜਾਂਦਾ ਹੈ। ਤੇ ਇਸ ਕਰਕੇ ਹਲਦੀ ਬਿਲਕੁਲ ਹੀ ਥੋੜੀ। ਤੇ ਇਸ ਨੂੰ ਤੁਸੀਂ ਇਦਾਂ ਫੇਸ ਦੇ ਉੱਪਰ, ਆ ਦੇਖੋ, ਜੂਸੀ ਜੂਸੀ ਹੈ। ਆਪਾਂ ਤੁਹਾਨੂੰ ਦਿਖਾਉਣੇ ਹੁੰਨੇ ਆ ਕਿ ਆਪਾਂ ਖੁਦ ਕਰਦੇ ਆ, ਜੋ ਪ੍ਰੈਕਟੀਕਲ ਕਰਕੇ ਦਿਖਾਉਣੇ ਆ ਆਪਾਂ ਤੁਹਾਨੂੰ। ਇਦਾਂ ਨਹੀਂ ਹੈ ਕਿ ਆਪਾਂ ਵੈਸੇ ਕੋਈ ਫੇਕ ਦੱਸ ਰਹੇ ਆ। ਆਪਾਂ ਜੋ ਵੀ ਆਪ ਖੁਦ ਟਰਾਈ ਕਰਦੇ ਆ, ਆਪਾਂ ਉਹੀ ਤੁਹਾਨੂੰ ਦੱਸਦੇ ਆ। ਆਪਾਂ ਨੂੰ ਇਹ ਹੁੰਦਾ ਹੈ ਕਿ ਕੋਈ ਇਹ ਨਾ ਕਵੇ ਕਿ ਪਤਾ ਨਹੀਂ ਇਹ ਫੇਸ ਤੇ, ਪਰ ਇਹ ਫੇਸ ਤੇ ਬਹੁਤ ਵਧੀਆ ਚੀਜ਼ ਆ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਤੇ ਬਹੁਤ ਸਾਰੇ ਫਾਇਦੇ ਆ। ਤੁਸੀਂ ਕਰਕੇ ਦੇਖੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਇੱਕ ਵਾਰੀ ਵੀ ਤੁਸੀਂ ਇਦਾਂ ਇਹਨੂੰ ਕਰੋਗੇ ਨਾ ਕਲੀਨ ਇਹਦੇ ਨਾਲ, ਤੁਹਾਨੂੰ ਇਦਾਂ ਹੋ ਜੂ, ਫੇਸ਼ੀਅਲ ਵਰਗਾ ਗਲੋ ਆਊਗਾ ਤੇ ਤੁਸੀਂ ਖੁਦ ਹੀ ਕਹੋਗੇ ਕਿ ਇਹ ਤਾਂ ਬਹੁਤ ਵਧੀਆ ਚੀਜ਼ ਆ ਤੇ ਇਹਦਾ ਕੋਈ ਖਰਚਾ ਨਹੀਂਗਾ। ਤੇ ਇੱਕਦਮ ਸਕਿਨ ਕਲੀਨ ਹੋ ਗਿਆ ਫੇਸ ਆਪਣਾ ਤੇ ਗਲੋ ਆ ਜਾਊਗਾ ਫੇਸ ਦੇ ਉੱਪਰ। ਤੇ ਇਹਨੂੰ ਆਪਾਂ 5-7 ਮਿੰਟ ਇਦਾਂ ਹੀ ਮਸਾਜ ਇਹਦੀ ਕਰਨੀ ਆ ਤੇ ਫਿਰ ਵਾਸ਼ ਕਰਕੇ ਦਿਖਾਣੇ ਆ ਤੁਹਾਨੂੰ। ਤੇ ਹਾਂਜੀ, ਦੇਖੋ ਜੀ, ਇੱਕਦਮ ਗਲੋ ਆ ਗਿਆ ਆਪਣੇ ਫੇਸ ਦੇ ਉੱਪਰ ਤੇ ਕਲੀਨ ਕਲੀਨ ਹੋ ਗਿਆ, ਬਹੁਤ ਵਧੀਆ ਹੋ ਗਿਆ। ਤੇ ਜੇ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਹੀ ਆਪਣੇ ਫੇਸ ਨੂੰ ਵਧੀਆ ਸਾਫ਼ ਕਰ ਸਕਦੇ ਹਾਂ ਤੇ ਫਿਰ ਆਪਾਂ ਨੂੰ ਕੀ ਜ਼ਰੂਰਤ ਆ ਨਾ ਕਿ ਆਪਾਂ ਫੇਸ਼ੀਅਲ ਕਰਵਾਈਏ, ਇੰਨੇ ਇੰਨੇ ਪੈਸੇ ਖਰਾਬ ਕਰੀਏ। ਤੇ ਨਾਲੇ ਵੈਸੇ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਆਪਣੇ ਫੇਸ ਦੇ ਉੱਪਰ ਕੀ ਲਗਾ ਰਹੇ ਆ।
ਉਹ ਆਪਾਂ ਨੂੰ ਰੱਖਦੇ ਕੁਝ ਹੋਰ ਆ ਆਪਣੇ ਸਾਹਮਣੇ, ਪਰ ਜਦੋਂ ਆਪਣੇ ਤਾਂ ਅੱਖਾਂ ਬੰਦ ਕਰਵਾ ਲੈਂਦੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਲਾਈ ਜਾਂਦੇ ਆ। ਤੇ ਉਹਨਾਂ ਚੀਜ਼ਾਂ ਦੇ ਵਿੱਚ ਵੈਸੇ ਵੀ ਚਲੋ ਜਿਹੜੀ ਉਹ ਆਪਾਂ ਨੂੰ ਦਿਖਾ ਕੇ ਵੀ ਲਾਉਣਗੇ, ਹਰ ਚੀਜ਼ ਦੇ ਵਿੱਚ ਜਿਹੜੀ ਆਪਾਂ ਬਾਜ਼ਾਰੋਂ ਚੀਜ਼ ਲਿਆਉਣੇ ਆ ਨਾ, ਉਹਦੇ ਵਿੱਚ ਕੈਮੀਕਲ ਆ। ਤੇ ਇਸ ਕਰਕੇ ਕੈਮੀਕਲ ਤੋਂ ਬਚੋ ਤੇ ਇਹ ਵਾਲੀਆਂ ਚੀਜ਼ਾਂ ਭੈਣੋ ਟਰਾਈ ਕਰਿਆ ਕਰੋ ਤੇ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਫਾਇਦਾ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ। ਇਹ ਨਹੀਂ ਕਿ ਨਹੀਂ ਫਾਇਦਾ ਹੁੰਦਾ। ਇਹ ਮੈਂ ਪਹਿਲੀ ਵਾਰੀ ਆ ਦੇਖੋ ਕੀਤਾ ਤੇ ਇਦਾਂ ਲੱਗ ਰਿਹਾ ਕਿ ਬਹੁਤ ਜ਼ਿਆਦਾ ਵਧੀਆ ਇੱਕਦਮ ਗਲੋ ਆ ਗਿਆ। ਪਹਿਲਾਂ ਮੈਂ ਕਈ ਵਾਰੀ ਕਰਕੇ ਟਰਾਈ ਦੇਖਿਆ, ਫਿਰ ਮੈਂ ਤੁਹਾਨੂੰ ਦਿਖਾਇਆ। ਤੇ ਅੱਜ ਮੈਂ ਨਾ ਕੁਝ ਨਹੀਂ ਸੀ ਲਗਾਇਆ ਫੇਸ ਦੇ ਉੱਪਰ ਪਹਿਲਾਂ, ਇਸ ਵਾਸ਼ ਵੀ ਨਹੀਂ ਸੀ ਕੀਤਾ ਫੇਸ ਨੂੰ, ਬਸ ਉਦਾਂ ਹੀ ਮੈਂ ਆ ਕੇ ਤੇ ਮੈਂ ਕਿਹਾ ਪਹਿਲਾਂ ਇਹ ਕਰਕੇ ਤੁਹਾਨੂੰ ਦਿਖਾਉਣੇ ਆ ਰਿਜ਼ਲਟ, ਤੇ ਬਹੁਤ ਹੀ ਵਧੀਆ ਫਰਕ ਪਿਆ ਹੈ। ਤੇ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਫਰਕ ਪਿਆ ਕਿ ਨਹੀਂ ਪਿਆ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਚਲੋ ਕਿਸੇ ਹੋਰ ਭੈਣ ਦਾ ਵੀ ਫਾਇਦਾ ਹੋ ਜਾਵੇ। ਤੇ ਅੱਜ ਦਾ ਟਾਈਮ ਹੁਣ ਹੈਗਾ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲੀ ਜਾਂਦਾ ਤੇ ਸਾਰੀਆਂ ਭੈਣਾਂ ਨੂੰ ਹੁੰਦਾ ਹੈ ਕਿ ਅਸੀਂ ਸੋਹਣੀਆਂ ਲੱਗੀਏ। ਤੇ ਚਲੋ ਠੀਕ ਹੈ ਜੀ, ਧੰਨਵਾਦ।